ਮੁਲਾਜ਼ਮ ਦੇ ਨਾਲ ਹੀ ਆਇਆ ਸੀ, ਕੁੜੀ ਨੂੰ ਚੱਕਣ ਆਇਆ ਸੀ, ਉਹ ਕੁੜੀ ਚਲੇ ਗਈ, ਨਿਕਲ ਗਈ।
ਕੀ ਹੈ?
ਉਹ ਇੱਧਰ ਸੁਣ।
मैं बता रहा हूँ कि मेरे मतलब कि ये जॉब मेरे मालिक जो है कि मेडिकल वाले हैं, एस करके ये वाले भी है सर, आते भी जाते ये भी है, तो पता नहीं जाते हैं तो
ਹੁਣੇ ਕੁਛ ਕਹਿਣਾ ਤੂੰ, ਹੁਣੇ ਕੁਛ ਕਹਿਣਾ ਤੂੰ।
ਕੀ ਚਾਹਤੇ? ਇੱਕ ਮਿੰਟ, ਇੱਕ ਮਿੰਟ।
ड्राइवर नहीं बोल रहा मैं।
नहीं बोलना क्या चाहते हो आप?
ਮੁਲਾਜ਼ਮ ਦਾ ਤਾਂ ਸੱਚ ਹੀ ਆ।
भाई जी, बोलना क्या चाहते हो आप?
आपको बोला मैंने ड्राइवर बोला सर।
ਮੈਂ ਡਰਾਈਵਰ ਹਾਂ?
नहीं, ये बोल रहे ना कि ड्राइवर है करके।
corporation ਦਾ ਕੰਮ ਹੈ, corporation ਲੱਗਾ ਹੈ।
नहीं बा- बाबू ने बोला मेरे को, जो मेरा मालिक बोलेगा कि हाँ ये मेडिकल वाले है करके।
ਮੈਡੀਕਲ ਵਾਲਾ।
ਹੁਣ ਤੂੰ ਚੁੱਪ ਕਰ ਜਾ।
ਬਾਬਾ ਜੀ ਦੇ ਬਿਆਨ ਤਾਂ ਮਿਲਦੇ ਨਹੀਂ ਵੀ ਕਦੀ ਕੁਝ ਕਹਿ ਰਿਹਾ ਬੰਦਾ।
ਦੇਖੋ ਜੀ, ਸਿੱਧੀ ਗੱਲ ਆ, ਬਿਆਨ ਇਹਦੇ ਮਿਲਦੇ ਨਹੀਂ ਪਏ। ਹੁਣ ਇਹ ਹੁਣ ਮੁਲਾਜ਼ਮ ਦੇ ਨਾਲ ਮ- ਮੁਲਾਜ਼ਮ ਨੂੰ ਪਤਾ ਵੀ ਮੇਰੀ ਡਿਊਟੀ ਦੀ ਨੌਕਰੀ ਆ, ਉਹ ਨਿਕਲ ਗਿਆ।
ਨਹੀਂ, ਕੋਈ ਪੁਲਿਸ ਕੰਪਲੇਂਟ ਕਰਨ ਲੱਗੇ? ਕੋਈ ਪੁਲਿਸ ਕੰਪਲੇਂਟ ਦੇਣ ਲੱਗੇ?
ਪੁਲਿਸ ਕੰਪਲੇਂਟ ਦਿੱਤੀ, ਇਹਨੇ ਸ਼ਰਾਬ ਪੀਤੀ, ਪੁਲਿਸ ਵਾਲਿਆਂ ਨੇ ਕੋਈ ਐਕਸ਼ਨ ਨਹੀਂ ਲੈਣਾ, ਉਹਨਾਂ ਨੇ ਲਿਖਾ ਪੜੀ ਕਰਕੇ ਇਹਨੂੰ ਛੱਡ ਦੇਣਾ।
ਬਾਬਾ ਫਿਰ ਸੁਧਾਰ ਸੁਧਾਰ ਕਿੱਦਾਂ ਹੋਊਗਾ ਮਾਹੌਲ ਦਾ?
ਜਾਂ ਲਿਖਾ ਪੜੀ ਵੀ ਨਾ ਹੋਵੇ। ਸੁਧਾਰ ਇਹ ਹੋਊਗਾ, ਹੁਣ ਮੈਨੂੰ ਫੜ ਦੇਣਾ ਵੇ ਤੇ ਗੱਲ ਖਤਮ ਕਰ ਦਿੰਦੇ ਆਪਾਂ।
ਹੂੰ।
ਭਾਜੀ ਕਹਿੰਦਾ ਮਾਲਕ ਨੂੰ ਫੋਨ ਕਰਦੇ ਆ।
ਸਿੱਧੀ ਗੱਲ ਆ, ਮੈਨੂੰ ਕੋਈ ਟੈਨਸ਼ਨ ਨਹੀਂ। ਝਟਕਾ ਦਿੰਦੇ ਇਹਨਾਂ ਮਾਲਕ ਸੱਦਦੇ ਆ।
ਬਾਬਾ ਜੀ, ਹੁਣ ਥਾਣੇ ਲੈ ਕੇ ਜਾਓਗੇ? ਚੌਂਕੀ ਥਾਣੇ ਫੜਾਓਗੇ ਇਹਨੂੰ?
ਚੌਂਕੀ ਵਾਲਿਆਂ ਨੇ ਕਰਨਾ ਕੀ ਆ? ਚੋਰ ਆਪ ਹੀ ਨਹੀਂ ਕਰਦੇ।
ਚਾਹ ਛੱਡ ਦੇਣਾ।
जिसके पास
ਕਹਿੰਦਾ ਮਾਲਕ ਨੂੰ ਫੋਨ ਕਰਦਾ ਵਾਂ।
फोन तो दो।
ਆ ਇਹਦਾ ਫੋਨ ਆ, ਸੁਣੋ, ਆ ਇਹਦਾ ਫੋਨ ਆ।
ਮਾਲਕ ਨੂੰ ਫੋਨ ਕਰਿਓ ਭਾਈ। ਭਾਈ ਰਿਕਾਰਡ ਕਰਿਓ ਭਾਜੀ, ਮਾੜਾ ਰਿਕਾਰਡ ਕਰਿਓ ਮਾੜਾ ਜਿਹਾ।
ਮੁਲਾਜ਼ਮ ਨੂੰ ਫੋਨ ਲਵਾਓ ਇੱਥੋਂ, ਮੁਲਾਜ਼ਮ ਨੂੰ ਫੋਨ ਲਾ।
ਤੂੰ ਆਪਣੇ ਮਾਲਕ ਨੂੰ ਫੋਨ ਲਾ।
ਕਰੋ।
ਮਾਲਕ ਨੂੰ ਫੋਨ ਕਰਨ ਲੱਗਾ, ਕਰ ਕਰ ਫੋਨ ਕਰ।
ਕਿਹੜਾ ਤੇਰਾ ਮਾਲਕ ਆ? ਫੋਨ ਲਾ।
ਮੇਰੇ ਭਾਈ ਨਾ ਕਰਿਓ ਨਾ। ਮਾਲਕ ਨੂੰ ਫੋਨ ਕਰਨ ਲੱਗਾ ਭਾਈ, ਮਾੜਾ ਦੇਖਿਓ ਕੀ ਕਹਿੰਦਾ। ਕਰ ਫੋਨ ਕਰ।
ਫੋਨ ਲਾ, ਤੂੰ ਫੋਨ ਲਾ ਆਪਣੇ ਮਾਲਕ ਨੂੰ। ਦੇਖ ਲੈ।
ਨਹੀਂ ਭਾਈ, ਕੱਟੀ ਜਾਂਦੇ, ਪਹਿਲਾਂ ਲਾਇਆ ਇਹਨੇ ਦੋ ਤਿੰਨ ਵਾਰੀ।
ਹੁਣੇ ਦੇਖਿਓ, ਦੇਖਿਓ ਭਾਈ।
ਸਵਿਚ ਆਫ ਹੋ ਗਿਆ ਮੁਲਾਜ਼ਮ ਦਾ।
ਕਰਤਾ ਭਾਈ ਫੋਨ, ਆਹੋ ਕਰਤਾ ਮੈਂ ਦੇਖਿਆ ਵਾ ਲਾਂਡੇ ਦਾ ਭਾਈ ਦੇ ਸਾਹਮਣੇ ਲਾਂਡੇ ਸੀਗਾ।
ਇੱਕ ਮਿੰਟ ਦੇਖੋ, ਮਾਲਕ ਨੂੰ ਫੋਨ ਲਾ।
ਕਰ ਫੋਨ ਲਾ।
ਲਾ ਫੋਨ ਲਾ।
नहीं, मुलाजिम कौन से थाने में लगे भाई?
ਉਹ ਹੈ ਨਹੀਂ, ਆਣਾ ਹੀ ਨਹੀਂ ਉਹਨਾਂ ਨੇ।
ਕਿਹੜੇ ਥਾਣੇ ਤੋਂ ਆਂਦਾ ਮੁਲਾਜ਼ਮ?
ਉਹਨਾਂ ਨੇ ਅੱਗੇ ਨਹੀਂ ਆਣਾ ਤੇ।
मैंने थाने का नाम लिया नहीं सर।
ਇੱਕ ਮਿੰਟ ਤੂੰ
ਨਹੀਂ, ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਹੈ।
नहीं तो मैंने बोला नहीं,
ਨਾਮ
ਹੁਣੇ ਦੇਖ ਲਓ,
थाने का नाम
ਕੀ ਲਿਆ ਭਾਈ?
ਆ ਦੇਖੋ, ਮੁੱਕਰ
ਨਾਮ ਕੀ ਲਿਆ
लिया है नहीं।
ਗਿਆ,
ਤੂੰ?
ਨਹੀਂ, ਮੁਲਾਜ਼ਮ।
ਮੁੱਕਰ ਗਿਆ ਭਾਈ, ਮੁੱਕਰ ਗਿਆ।
आपने लाइव पे क्यों बोला था ऐसे कि मुलाजिम है वो?
ਹਾਂ।
आपने बोला, लाइव पे रिकॉर्ड हो गया ना आपका।
मुलाजिम का नाम, मुलाजिम का अपना लिया नाम आपने?
जो साथ में बंदा था वो चला गया।
नाम क्या उनका?
ਖਾਲਸਾ ਜੀ ਬੈਠੇ ਨਾਲ।
चलो एक मिनट जो मेरे
नाम क्या उनका?
ਉਹ ਨਿਕਲਣਾ ਹੀ ਆ ਇਹਨਾਂ ਨੇ।
साथ में था सुनील।
ਸੁਨੀਲ ਭਾਈ।